ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗੱਭਣ ਵਹਿੜਾਂ ਤੁਹਾਨੂੰ HF ਦੇ ਦਿਖਾਉਣੀ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
9685 30253।
ਹਾਂਜੀ
ਅੱਜ ਆਪਾਂ 20 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਤੇ ਚਾਰ ਨਗ ਜਿਹੜੇ ਖੜੇ ਆ ਗੱਭਣ ਦੋਨੇ ਚਾਰੇ ਸੇਲ ਆ, ਹਨਾ?
ਹਾਂਜੀ। ਚਾਰੇ ਸੇਲ ਨੇ ਜੀ। ਹਾਂਜੀ।
ਪਹਿਲੇ ਨੰਬਰ ਜਿਹੜੀ ਵੱਡੀ ਵਹਿੜ ਦੇਖੀ ਨੇ ਆਪਾਂ, ਕਿਹੜਾ ਸੂਆ?
ਪਹਿਲਾ ਸੂਆ ਜੀ, ਦੰਦਾਂ ਦੇ ਚੌਕ ਦੇ ਦੰਦ ਚੱਕਦੀ ਹਾਲੇ।
ਚੌਕ ਦੇ ਦੰਦ ਚੱਕਦੀ ਆ, ਪਲੂਣ ਪਹਿਲਾ ਸੂਆ ਸੂੰਦੀ ਆ ਤੇ ਕੱਦ ਕਾਠ ਤੇ ਬਾਡੀ weight ਵਗੈਰਾ ਦਾ ਵਾਧੂ ਆ।
ਹਾਂਜੀ ਹਾਂਜੀ।
ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੀ 40 ਪਲੱਸ ਵਾਲੀਆਂ ਬੱਸੀਆਂ ਸਾਰੀਆਂ ਇਹ।
ਠੀਕ ਹੈ।
ਹਾਂਜੀ।
ਤੇ ਬਾਇਓਡਾਟਾ ਸਾਰਾ ਦੱਸਾਂਗੇ ਆਪਾਂ ਇਹਦਾ।
ਬਾਇਓ ਡਾਟਾ ਭਰਾਵਾ ਜਿਹੜੇ ਫਾਰਮਾਂ ਚੋਂ ਲਈਆਂ, ਹਾਲੇ ਤਾਂ ਨਵਾਈਆਂ ਧਵਾਈਆਂ ਵੀ ਹੈਣਗੀਆਂ।
ਠੀਕ ਹੈ।
ਚਾਰੇ ਇੱਕ ਫਾਰਮ ਚੋਂ ਲਈਆਂ ਨੇਗੀਆਂ। ਸਾਰਾ ਆਪਾਂ ਐਡਰੈਸ ਦੇਵਾਂਗੇ, ਸਾਰੀ ਡਿਟੇਲ ਦੇਵਾਂਗੇ।
ਕਿਹੜਾ ਸੀਮਨ ਲੱਗਿਆ, ਸਾਰੀ ਗੱਲਬਾਤ ਨਾਲ।
ਸਾਰਾ ਆਪ ਤਾਂ PDF ਸੀਮਨ ਦੀਆਂ ਨੇ ਚਾਰੇ ਜੀ।
ਠੀਕ ਹੈ।
ਤੇ ਜਿਹੜਾ ਲੱਗਿਆ ਹੋਇਆ ਉਹ ਆਪਾਂ ਪੁੱਛ ਕੇ ਦੱਸਾਂ ਕਿਹੜੇ ਸੀਮਨ ਦੀਆਂ ਨੇ ਆਪਾਂ।
ਠੀਕ ਹੈ, ਇਹਦੀ ਰੇਂਜ ਕਿੰਨੀ ਕੁ ਹੋਊ ਜੀ?
ਰੇਂਜ ਭਰਾ ਬਸ ਮੰਨ ਕੇ ਚੱਲ ਵੀ 1,40,000 ਤੋਂ ਸਟਾਰਟ ਹੋ ਕੇ 1.5 ਲੱਖ ਰੁਪਏ ਤੱਕ ਬੱਸੀਆਂ ਨੇ ਆਪਣੇ ਕੋਲ।
ਠੀਕ ਹੈ, ਸਾਰੀਆਂ ਇਹ।
ਹਾਂਜੀ ਹਾਂਜੀ।
ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਪਹਿਲਾ ਨੰਬਰ ਜਿਹੜੀ ਆਪਾਂ ਵੱਛੀ ਦੇਖਦੇ ਆਪਾਂ PDF ਇਹਦਾ ਸੀਮਨ ਦੀ ਖੁਦ ਆਪਾਂ ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ ਸੂੰਦੀ ਪਈ ਆ ਤੇ ਦਿਨ ਲੈ ਜੂ ਹਫਤਾ ਜੇ।
ਬਾਕੀ ਬਾਈ ਦੇਖੋ ਬਾਕੀ ਕੱਦ ਹਾਏ ਮੰਨ ਕੇ ਚੱਲੋ ਵੀ ਸਾਰੀਆਂ ਬੱਸੀਆਂ ਦੇ ਜੀ 28 29 ਤਰੀਕ ਨੂੰ ਦਿਨ ਪੂਰੇ ਨੇ ਇਹਨਾਂ ਦੇ।
ਠੀਕ ਹੈ, ਲਗਭਗ ਮੰਨ ਕੇ ਚੱਲੀਏ ਵੀ 9-10 ਦਿਨ ਬਾਕੀ ਪਏ, 8-9 ਦਿਨ।
ਹਾਂਜੀ
ਸੋ ਪਲੂਣ ਪਹਿਲਾ ਸੂਆ, ਸਾਈਜ਼ ਵਗੈਰਾ ਪੂਰਾ ਫੁੱਲ ਆ, ਕੱਦ ਕਾਠ ਹੋਕੇ ਆ ਤੇ ਚੰਗੇ ਫਾਰਮ 'ਚ ਵੀਰ ਨੇ ਪਰਚੇਸ ਕੀਤੀਆਂ ਗਈਆਂ। 40 ਲੀਟਰ ਵੀਰ ਕਹਿੰਦਾ ਇਹਦਾ ਆਪਾਂ ਨੂੰ ਅੰਦਾਜ਼ਾ ਵੀ ਦੁੱਧ ਪਾ ਦੇਣਗੀਆਂ। ਜਿੰਦ ਜਾਨ ਬਾਡੀ weight ਵਗੈਰਾ ਵਾਧੂ ਆ, 9-10 ਦਿਨ ਬਾਕੀ ਆ ਤੇ ਬਾਕੀ ਕੰਪੈਕਟ ਆਰਡਰ ਦੀ ਆ, ਕੋਈ ਇਹ ਨਹੀਂ ਗੱਲ ਟੁੱਟਮਾ ਲੇਵਾ ਤੇ ਸਾਈਜ਼ ਵਗੈਰਾ ਬਾਡੀ weight ਵਾਧੂ ਆ ਫੁੱਲ ਜਮਾ।
ਹਾਂਜੀ ਹਾਂਜੀ। ਮੂੰਹ ਮਾ ਦਿਖਾ ਵੀਰ ਬੱਸੀ ਦੀ।
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਬਾ ਠੀਕ ਆ ਮੰਨ ਲਓ। ਸੋ ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਮੋਟਾ ਸਾਫ ਸੁਥਰਾ ਥਣ ਲੱਗਿਆ, ਪਲਾਈਆਂ ਵਗੈਰਾ ਸੁਥਰੇ ਪਾਉਣ ਲੱਗ ਗਈ ਕਿਉਂਕਿ ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਤੇ ਵੀਰੇ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਨਾ ਪਈ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਹੀ, ਦੰਦਾਂ ਦੀ ਸਿੱਗੀ ਆ।
ਦੰਦੋਂ ਛਿੱਗੀ, ਦੂਜਾ ਸੂਆ ਜੈਨੋਂ ਸੂੰਦੀ ਆ।
ਹਾਂਜੀ, ਪਹਿਲੇ ਨੇ ਦਿੱਤਾ 40 ਤੋਂ 42 ਕਿਲੋ ਦੁੱਧ ਜੀ।
ਠੀਕ ਹੈ।
ਹਾਂਜੀ।
ਤੇ ਇਸ ਵਾਰ ਅੰਦਾਜ਼ਾ ਲਾਈਏ ਫਿਰ ਪਾ ਦੂ 45 ਦੇ ਲਵੇ ਲਾਉਣੇ।
45 ਕਿਲੋ ਦੀ ਤਾਂ ਆਪਣੀ ਗਾਰੰਟੀ ਹੈ ਵੀਰੇ ਬੱਸੀ ਦੀ, ਜਿਹੜੇ ਹਿਸਾਬ ਨਾਲ ਪਲੀ ਐ ਐਤਕੀ।
ਠੀਕ ਹੈ।
ਹਾਂਜੀ।
ਤੇ ਦਿਨ ਪੈਂਡਿੰਗ ਲਗਭਗ ਹੋਣਗੇ ਹਫ਼ਤਾ ਕੁ।
28 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਠੀਕ ਹੈ। ਸੋ 28 ਤਰੀਕ ਨੂੰ ਦਿਨ ਬਾਕੀ ਆ ਪੂਰੇ ਆ, 8 ਦਿਨ ਆ ਜਿਹਦੇ ਸੂਣ ਚ ਬਾਕੀ ਪਿਆ। 40 ਕਿਲੋ ਤੋਂ ਦੁੱਧ ਇਹਨੇ ਪਲੂਣ ਦਾ ਪਾਇਆ ਵਾ, 44 ਦੇ ਦੇ, 45 ਦੇ ਦੇ, ਆਪਣੀ ਸੇਵਾ ਤੇ ਡਿਪੈਂਡ ਆ, ਪਰ 40 ਤੋਂ ਪਾਰ ਚੱਲੂਗੀ। ਤੇ ਥਣ ਦੇਖੋ ਸੋਹਣਾ ਮੁੱਠੀ ਆ।
ਬਾਕੀ ਬਈ ਬਹਿੜੇ ਹੀ ਦੱਸਦੀਆਂ ਨੇਗੀਆਂ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ। ਜਿਹੜੀ ਚੀਜ਼ ਦੀ ਆਪਾਂ ਨੂੰ ਬੋਲਣ ਦੀ ਲੋੜ ਆ, ਆਪੇ ਆਪ ਹੀ ਦੱਸਦੀਆਂ ਨੇ ਇਹ।
ਠੀਕ ਹੈ। ਸੋ ਕੱਦ ਕਾਠ ਤੇ ਬਾਡੀ ਸਟਰਕਚਰ ਪਲੀਆਂ ਪੁਲੀਆਂ ਬਹੁਤ ਹੋ ਗਈ, ਇਹ ਨਹੀਂ ਗੱਲ ਵੀ ਲਿੱਸੀ ਨਵੇਂ ਕਿਸੇ ਪਾਸਿਓਂ। ਤੇ ਥਣ ਵੀ ਆਪਾਂ ਇਸ ਹਿਸਾਬ ਦਾ ਲੱਗਿਆ ਵਾ, ਚਾਹੇ ਹੱਥੀਂ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਮਸ਼ੀਨੀ, ਹਨਾ?
ਚਾਹੇ ਹੱਥੀਂ ਚਵਾਈ ਕਰ ਲਾ ਵੀਰੇ। ਹਾਂ ਦੇਖੋ, ਤੂੰ ਬਾ ਕੇ ਕੋਲੇ ਆ ਕੇ ਲੇਵਾ ਦਿਖਾ ਵੀਰੇ, ਦੇਖ ਦੇਖ ਲੈ, ਚਾਹੇ ਜਿੱਥੇ ਮਰਜ਼ੀ ਛੱਡ ਕੇ ਖੜੇ, ਲੱਤ ਸਿੱਧੀ ਕਰ।
ਸੋ ਦੇਖੋ ਲੇਵਾ ਦੇਖੋ, ਬਿਲਕੁਲ ਪੂਰੇ ਕੰਪੈਕਟ ਆਰਡਰ ਦੀ ਵਹਿੜ ਆ ਤੇ ਦੂਜਾ ਸੂਆ ਸੂਣ ਨੂੰ ਤੇ ਹਵਾਨਾ ਅੱਗੇ ਪਿੱਛੇ ਦਾ, ਇਹ ਨਹੀਂ ਗੱਲ ਵੀ ਅੱਗੇ ਨੂੰ ਝੁਕਾ ਜਾਂ ਪਿੱਛੇ ਨੂੰ, ਤੇ ਅੱਗੇ ਨੂੰ ਹਵਾ ਅੱਗੇ ਪਿੱਛੇ ਦੋਨੇ ਪਾਸੇ ਦਾ ਹਵਾਨਾ ਇਹਦਾ ਸਾਫ ਸੁਥਰਾ।
ਦੇਖੋ ਜੀ।
ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ, ਜਮਾ ਦੰਦੋਂ ਛਿੱਗੀ ਆ।
ਤੇ ਜਿਹੜੀ ਆਪਾਂ ਤੀਜਾ ਨੰਬਰ ਦੇਖੀ ਜਾਂਦੇ ਜੀ,
ਇਹ ਦੂਜਾ ਸੂਆ ਨੇ, ਪਹਿਲਾਂ ਨੇ ਦਿੱਤਾ 30 ਪਲੱਸ ਦੁੱਧ।
ਪਹਿਲਾਂ ਦਾ 30 ਕਿਲੋ ਦੁੱਧ ਪਾਇਆ ਵਾ,
ਹਾਂ, ਹਾਲੇ ਪੈਣੇ ਮੰਨ ਕੇ ਚੱਲੇ ਤੇ 2 ਤਰੀਕ ਨੂੰ ਦਿਨ ਪੂਰੇ ਨੇ ਜੀ ਹਲੇ।
ਲਗਭਗ 12-13 ਦਿਨ ਬਾਕੀ ਵੇ, 12 ਹਨਾ।
12 ਦਿਨ ਇਹ ਥੋੜੀ ਧਲਿਆਰੇ ਦੀ ਵਾਲੀ ਉਲਕਤ ਕਰਕੇ ਤੁਰਦੀ ਨਹੀਂ ਹੈਗੀ ਇਹ।
ਠੀਕ ਹੈ।
ਹਾਂਜੀ।
ਤੇ ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
35 ਕਿਲੋ ਦੁੱਧ ਦੇ ਦੂ ਬੱਸੀ ਇਹ।
ਇਹਦੀ ਰੇਂਜ ਕਿੰਨੀ ਕਹੂ?
ਰੇਂਜ ਬਈ ਯਾਰ ਮੁੱਲ ਇਹਨਾਂ ਕੋਲ ਮਾਰੀ 1.20 ਦੀ ਬੱਸੀ ਦੇਵਾਂਗੇ ਤੈਨੂੰ।
1,20,000 ਦੀ 34-35 ਕਿਲੋ ਦੁੱਧ ਦੇਣ ਵਾਲੇ।
ਆਲਾ ਕਹਿ ਤਾਂ ਹਰੇਕ ਦਿਨ ਦਾ ਜੀ ਬਹਿਣਾ ਬਹਿਣਾ, ਪਰ ਦੇਖਣ ਵਾਲੀ ਚੀਜ਼ਾਂ ਨੇ ਅੱਜ, ਚਾਹੇ ਕੋਈ ਬੰਦਾ ਲਵੇ ਨਾ ਲਵੇ, ਪਰ ਕੋਈ ਦੋ ਘੜੀ ਬੰਦਾ ਦੇਖਣ ਵਾਲੀ ਚੀਜ਼ਾਂ ਨੇਗੀਆਂ।
ਨਹੀਂ ਸਹਿ ਤੇ ਪੂਰੀ ਬਰੀਡ ਆ ਜਾਵਾਂ।
ਹਾਂਜੀ, ਜਮਾ ਸੀਲ ਠੰਡੀਆਂ ਨੇਗੀਆਂ, ਚਾਹੇ ਹੱਥੀ ਚਵਾਈ ਕਰ ਲਓ, ਚਾਹੇ ਕੋਈ ਮਸ਼ੀਨ ਵਾਲਾ ਲੈ ਜਾਏ, ਕੋਈ ਚੱਕਰ ਨਹੀਂ।
ਸੋ ਦੇਖੋ ਥਣ ਚਾਰੇ ਨਿਖੜਵੇਂ ਸਾਫ ਸੁਥਰੇ। ਠੀਕ ਹੈ। ਸੋ ਪਲਾਈਆਂ ਵਗੈਰਾ ਬਹੁਤ ਪਈਆਂ ਨਾ।
ਹਾਂਜੀ ਹਾਂਜੀ।
ਤੇ ਚੌਥਾ ਨੰਬਰ ਦੇਖਣੇ ਜਿਹੜੀ ਆਪਾਂ,
ਇਹ ਦੂਜਾ ਸੂਆ ਹੀ, 6 ਦੰਦ ਇਹਨੇ, ਪਹਿਲਾਂ ਨੇ ਦਿੱਤਾ 25-26 ਕਿਲੋ ਦੁੱਧ।
ਪਹਿਲਾਂ ਦਾ 25-26 ਕਿਲੋ, ਹੁਣ ਦੂਜਾ ਸੂਆ ਸੁੰਦੀ ਆ।
ਹਾਂਜੀ ਹਾਂ, ਦੂਜਾ ਸੂਆ ਜੀ।
ਤੇ ਦੰਦੋਂ ਹੋ ਛਿੱਗੀ ਲਗਭਗ।
ਇਹ ਦੰਦਾਂ ਦਾ ਜਵਾਨ ਵੀ ਹੋ ਸਕਦੀ ਹੈ, ਮਾਲਕ ਕਹਿੰਦਾ ਦੰਦਾਂ 'ਚ ਹੀ, ਹਾਲੇ ਆਪਾਂ ਦੰਦ ਪੱਟੇ ਨਹੀਂ ਇਹਦੇ। ਚਲੋ ਫੜੀਆਂ ਨਹੀਂ ਗਈਆਂ ਫਾਰਮ 'ਚ ਬਈ, ਖੁੱਲੀਆਂ ਫਿਰਦੀਆਂ ਸੀਗੀਆਂ, ਧਲਿਆਰੇ ਆਪਣੇ ਕੋਲੇ ਆ ਕੇ ਬੈਠ ਇਹਨਾਂ ਦੇ।
ਠੀਕ ਹੈ, ਠੀਕ ਹੈ। ਦਿਨ ਕਿਆ ਪਏ ਆ ਬਾਕੀ ਇਹਦੇ?
ਇਹਦੇ ਵੀ 2 ਤਰੀਕ ਨੂੰ ਦਿਨ ਪੂਰੇ ਨੇ ਬਾਈ।
ਸੋ ਇਹਦੇ ਵੀ 11-12 ਦਿਨ ਬਾਕੀ ਪਏ ਆ। ਤੇ ਅੰਦਾਜ਼ਾ ਲਾਈਏ ਜਾਊ 30 ਦੇ ਲਵੇ ਲਾਉਣੇ ਇਸ ਵਾਰ।
ਹਾਂਜੀ, ਜਹਾਜ਼ ਜਿੱਡੀਆਂ ਜਿੱਡੀਆਂ ਬੜਾ ਨੇ ਬਾਈ, ਤੂੰ ਬਾਕੀ ਆਪ ਦੇਖ ਲੈ ਜਾਂਦੇ ਹਾਂ।
ਠੀਕ ਹੈ। ਸੋ 30 ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਓ। ਦੂਜਾ ਸੂਆ ਜੈਨੂਅਨ ਸੁੰਦੀ ਪਈ ਆ। ਸਾਈਜ਼ ਵਗੈਰਾ ਫੁੱਲ ਆ, ਡਬਲ ਰਾਜੀ, ਪਲੀ ਪੁਲੀ ਬਹੁਤ ਜ਼ਿਆਦੇ ਆ। ਸੋ ਜਿਹੜੇ ਆਪਾਂ ਤੁਹਾਨੂੰ ਚਾਰੇ ਵੜਾ ਦਿਖਾਈਆਂ, ਚਾਰੇ ਚਾਰੇ ਮੰਨ ਕੇ ਚਲੋ ਪਲੀਆਂ ਵਿੱਚ ਚਾਪੜ ਵਰਗੀਆਂ ਵੜਾ।
ਹਾਂਜੀ
ਤੇ 30 ਤੋਂ ਲੈ ਕੇ 45 ਕਿਲੋ ਦੇ ਵਿੱਚ ਬਾਈ ਦੁੱਧ ਦੀ ਸਾਰਿਆਂ ਦੀ ਐਵਰੇਜ ਆ।
ਹਾਂਜੀ ਹਾਂਜੀ।
ਸੋ ਬਾਜੋ ਵੀਰ ਨੇ ਰੇਟ ਕਰਿਆ ਮਾਰਕੀਟ ਦੇ ਹਿਸਾਬ ਨਾਲ। ਸੋ ਚਾਰਾਂ ਦੇ ਵਿੱਚੋਂ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।